ਸਭ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਹੈ ਜੀ ਦਸ ਪੋਹ, ਚੌਵੀ ਦਸੰਬਰ, ਤੇ ਅੱਜ ਦੇ ਦਿਨ ਹੀ ਜੋ ਕਿ ਚਮਕੌਰ ਦੀ ਗੜੀ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀ ਤੇ ਬੀਬੀ ਹਰਸ਼ਰਨ ਕੌਰ ਜੀ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਤੇ ਅੱਜ ਦੇ ਦਿਨ ਹੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਕੋਤਵਾਲੀ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਠੰਡੇ ਬੁਰਜ ਵਿੱਚ ਲਿਜਾਇਆ ਗਿਆ ਸੀ ਤੇ ਉੱਥੇ ਇੱਕ ਨਗਰ ਕੀਰਤਨ ਕੱਢਿਆ ਜਾਂਦਾ ਹੈ ਜੀ, ਜੋ ਕਿ ਪੈਦਲ ਨਗਰ ਕੀਰਤਨ ਹੁੰਦਾ ਹੈ। ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਾਵਾਂਗੇ ਜੀ। ਉਹਦੀ ਆਪਾਂ ਇੱਕ ਪ੍ਰੋਪਰ ਅਲੱਗ ਵੀਡੀਓ ਬਣਾਈ ਹੈ ਤੇ ਉਹ ਅਪਲੋਡ ਕਰ ਦਿੱਤੀ ਹੈ ਜੀ, ਤੇ ਤੁਸੀਂ ਉਹ ਜ਼ਰੂਰ ਦੇਖ ਲਿਓ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਹੁਣ ਗੁਰਦੁਆਰਾ ਮਾਛੀਵਾੜਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਮਾਛੀਵਾੜਾ ਸਾਹਿਬ, ਤੇ ਇੱਥੇ ਜਿੰਨੇ ਵੀ ਗੁਰਦੁਆਰਾ ਸਾਹਿਬ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਜਦੋਂ ਗੁਰੂ ਜੀ ਨੇ ਚਮਕੌਰ ਸਾਹਿਬ ਦੀ ਗੜੀ ਛੱਡ ਦਿੱਤੀ ਸੀ ਤਾਂ ਗੁਰੂ ਜੀ ਗੁਰਦੁਆਰਾ ਝਾੜ ਸਾਹਿਬ ਤੋਂ ਹੁੰਦੇ ਹੋਏ ਮਾਛੀਵਾੜੇ ਦੇ ਜੰਗਲਾਂ ਵਿੱਚ ਨੂੰ ਹੁੰਦੇ ਹੋਏ ਇਸ ਸਥਾਨ ਤੇ ਪਹੁੰਚੇ ਸਨ, ਤੇ ਇਸ ਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ ਚਰਨ ਕੰਵਲ ਸਾਹਿਬ ਹੈ ਜੀ। ਤੇ ਇੱਥੇ ਹੀ ਗੁਰੂ ਜੀ ਆਏ ਸਨ। ਤੇ ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਇੱਥੇ ਹੀ ਉਹ ਪਵਿੱਤਰ ਖੂਹ ਹੈ ਜਿੱਥੋਂ ਗੁਰੂ ਜੀ ਨੇ ਜਲ ਛਕਿਆ ਸੀ, ਤੇ ਇੱਥੇ ਉਹ ਜੰਡ ਵੀ ਹੈ, ਇਸ ਟਾਈਮ ਮੌਜੂਦ ਵੀ ਹੈ ਉਹ ਜੰਡ ਜਿੱਥੇ ਗੁਰੂ ਜੀ ਨੇ ਆਰਾਮ ਕੀਤਾ ਸੀ। ਤੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਆਓ ਆਪਾਂ ਤੁਹਾਨੂੰ ਦਰਬਾਰ ਸਾਹਿਬ ਵਿੱਚ ਅੰਦਰ ਜਾ ਕੇ ਆਪਾਂ ਮੱਥਾ ਟੇਕਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਤੇ
ਜਬ ਆਸਾ ਦੇਸਾ ਤਬ ਹੀ ਰਾਸਾ ਤੋ ਨਾਨਕ ਏਕ ਮਿਲੈ। ਇਹ ਨਿਧ ਸਿੱਧ ਪਾਵੋ, ਇਹ ਨਿਧ ਸਿੱਧ ਪਾਵੋ, ਸੰਤ ਮਾਥੇ ਲਾਵੋ, ਲੈ ਮਾਥੇ ਲਾਵੋ।
ਤੇ ਗੁਰੂ ਜੀ ਝਾੜ ਸਾਹਿਬ ਤੋਂ ਹੁੰਦੇ ਹੋਏ ਪਾਵਤ ਤੇ ਸਹਿਜੋ ਮਾਜਰਾ ਹੁੰਦੇ ਹੋਏ ਗੁਰੂ ਜੀ ਮਾਛੀਵਾੜੇ ਸਾਹਿਬ ਪਹੁੰਚੇ। ਤੇ ਜੇ ਤੁਸੀਂ ਅੱਜ ਉਹ ਜੰਡ ਦੇ ਦਰਸ਼ਨ ਕਰ ਰਹੇ ਹੋ, ਇਹ ਉਹੀ ਜੰਡ ਹੈ ਜਿਸ ਦੇ ਥੱਲੇ ਬੈਠ ਕੇ ਗੁਰੂ ਜੀ ਨੇ ਆਰਾਮ ਕੀਤਾ ਸੀ, ਤੇ ਇਹ ਜੰਡ ਹਜੇ ਵੀ ਉੱਦਾਂ ਹੀ ਉੱਥੇ ਮੌਜੂਦ ਹੈ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਜੰਡ ਦੇ ਜੀ। ਤੇ ਇੱਥੇ ਗੁਰੂ ਜੀ ਨੇ ਬੈਠ ਕੇ ਕਿ ਸ਼ਬਦ ਦਾ ਉਚਾਰਨ ਕੀਤਾ ਸੀ, ਜੋ ਕਿ ਅਸੀਂ ਬਹੁਤ ਵਾਰ ਸੁਣਿਆ ਹੈ ਉਹ ਸ਼ਬਦ।
ਉਹ ਮੈਂ ਤੁਹਾਨੂੰ ਦੱਸਦਾ ਜੀ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਮਿੰਗ ਕਸਾਈਆਂ ਦਾ ਸਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਅਤੇ ਇਹ ਸ਼ਬਦ ਗੁਰੂ ਜੀ ਨੇ ਉੱਥੇ ਹੀ ਉਚਾਰਨ ਕੀਤਾ ਸੀ। ਅਤੇ ਇਹ ਤੁਸੀਂ ਬਿਲਕੁਲ ਜੋ ਸਾਹਮਣੇ ਦਰਸ਼ਨ ਕਰ ਰਹੇ ਹੋ, ਉਹੀ ਇਹ ਪਾਵਨ ਖੂਹ ਹੈ ਜਿਸ ਤੋਂ ਗੁਰੂ ਜੀ ਨੇ ਜਲ ਛਕਿਆ ਸੀ। ਅਤੇ ਉਹ ਸਾਹਮਣੇ ਬਿਲਕੁਲ ਤੁਸੀਂ ਉਹ ਟਿੰਡ ਵੀ ਦੇਖ ਰਹੇ ਹੋ, ਇਹ ਬਿਲਕੁਲ ਹਜੇ ਉੱਦਾਂ ਹੀ ਇੱਥੇ ਮੌਜੂਦ ਹੈ ਜੀ। ਅਤੇ ਤੁਸੀਂ ਜ਼ਰੂਰ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹੋ। ਅਤੇ ਇੱਥੇ ਸਾਈਡ ਪਰ ਹੀ ਇਸ ਖੂਹ ਦਾ ਪਵਿੱਤਰ ਜਲ ਵੀ ਮਿਲਦਾ ਹੈ ਅਤੇ ਉੱਥੇ ਆਪਾਂ ਜਲ ਲਿਜਾ ਵੀ ਸਕਦੇ ਹਾਂ ਅਤੇ ਉੱਥੇ ਜਲ ਛਕ ਵੀ ਸਕਦੇ ਹਾਂ। ਅਤੇ ਬਿਲਕੁਲ ਸਾਹਮਣੇ ਪਵਿੱਤਰ ਸਰੋਵਰ ਹੈ ਜੀ। ਅਤੇ ਸਾਹਮਣੇ ਸਰੋਵਰ 'ਤੇ ਬਿਲਕੁਲ ਹੀ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ। ਅਤੇ ਇਹ ਨਾਲ ਹੀ ਉੱਥੇ ਉੱਥੇ ਜਗ੍ਹਾ ਬਣੀ ਹੋਈ ਹੈ ਅਤੇ ਇਹ ਉਹ ਪਾਣੀ ਕੱਢਣ ਵਾਸਤੇ ਇੱਥੋਂ ਹੀ ਗੁਰੂ ਜੀ ਨੇ ਪਾਣੀ ਕੱਢ ਕੇ ਜਲ ਛਕਿਆ ਸੀ ਜੀ। ਅਤੇ ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਗੁਰੂ ਜੀ ਨੂੰ ਇਸੇ ਸਥਾਨ 'ਤੇ ਮਿਲੇ ਸਨ। ਅਤੇ ਫਿਰ ਬਾਅਦ ਵਿੱਚ ਭਾਈ ਗੁਲਾਬਾ ਪੰਜਾਬਾ ਗੁਰੂ ਜੀ ਨੂੰ ਆਪਣੇ ਘਰ ਚੁਬਾਰਾ ਸਾਹਿਬ ਲੈ ਗਿਆ ਸੀ, ਜਿੱਥੇ ਕਿ ਅੱਜ ਕੱਲ੍ਹ ਗੁਰਦੁਆਰਾ ਚੁਬਾਰਾ ਸਾਹਿਬ ਬਣਿਆ ਹੋਇਆ ਹੈ। ਅਤੇ ਆਪਾਂ ਤੁਹਾਨੂੰ ਉੱਥੇ ਦੇ ਵੀ ਦਰਸ਼ਨ ਕਰਾਵਾਂਗੇ। ਇਹ ਗੁਰਦੁਆਰਾ ਚੁਬਾਰਾ ਸਾਹਿਬ ਹੈ ਜੀ, ਜੋ ਕਿ ਉੱਥੇ ਤੋਂ ਤਕਰੀਬਨ ਪੰਜ ਕੁ ਸੌ ਮੀਟਰ ਦੀ ਦੂਰੀ 'ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਅਤੇ ਗੁਰਦੁਆਰਾ ਗਨੀ ਖਾਨ ਅਤੇ ਨਬੀ ਖਾਨ ਵੀ ਉੱਥੇ ਹੀ ਬਣਿਆ ਹੋਇਆ ਅਤੇ ਆਪਾਂ ਤੁਹਾਨੂੰ ਉੱਥੇ ਵੀ ਦਰਸ਼ਨ ਕਰਾਵਾਂਗੇ ਜੀ। ਅਤੇ ਇਸ ਅਸਥਾਨ 'ਤੇ ਉਹ ਜੋ ਜਿਸ ਨਾਲ ਗੁਰੂ ਜੀ ਦਾ ਨੀਲਾ ਬਾਣਾ ਰੰਗਿਆ ਗਿਆ ਸੀ, ਉਹ ਮੱਟ ਵੀ ਇਸੇ ਸਥਾਨ 'ਤੇ ਪਿਆ ਜੀ। ਅਤੇ ਤੁਸੀਂ ਉਸਦੇ ਵੀ ਦਰਸ਼ਨ ਕਰ ਸਕਦੇ ਹੋ ਉੱਥੇ ਜਾ ਕੇ। ਅਤੇ ਉਸ ਤੋਂ ਬਾਅਦ ਫਿਰ ਗਨੀ ਖਾਨ ਅਤੇ ਨਬੀ ਖਾਨ ਜੀ ਨੂੰ ਜਦੋਂ ਪਤਾ ਲੱਗੇ ਗੁਰੂ ਜੀ ਇਸ ਸਥਾਨ 'ਤੇ ਆਏ ਹੋਏ ਨੇ, ਤਾਂ ਉਹ ਗੁਰੂ ਜੀ ਕੋਲ ਪਹੁੰਚੇ ਦੋਨੋਂ ਭਰਾ ਅਤੇ ਉਹਨਾਂ ਨੇ ਬੇਨਤੀ ਕੀਤੀ ਕਿ ਉਹ ਸਾਡੇ ਘਰ ਆ ਕੇ ਸਾਡੇ ਘਰ ਨੂੰ ਪਵਿੱਤਰ ਕਰਨ। ਤਾਂ ਗੁਰੂ ਜੀ ਨੇ ਉਹਨਾਂ ਦੀ ਬੇਨਤੀ ਸੁਣ ਕੇ ਉਹਨਾਂ ਦੇ ਘਰ ਪਹੁੰਚ ਗਏ ਸਨ। ਅਤੇ ਇਹ ਉਹ ਸਥਾਨ ਹੈ ਜੀ ਜਿੱਥੇ ਕਿ ਗੁਰੂ ਜੀ ਇਸ ਸਥਾਨ 'ਤੇ ਪਹੁੰਚੇ ਗਨੀ ਖਾਨ ਅਤੇ ਨਬੀ ਖਾਨ ਦੇ ਨਾਲ। ਅਤੇ ਤੁਸੀਂ ਬਿਲਕੁਲ ਸਾਹਮਣੇ ਜੋ ਦੇਖ ਰਹੇ ਹੋ, ਇਹ ਗਨੀ ਖਾਨ ਅਤੇ ਨਬੀ ਖਾਨ ਦੀਆਂ ਦੋ ਮਜ਼ਾਰਾਂ ਬਣਾਈਆਂ ਹੋਈਆਂ ਨੇ। ਇੱਥੇ ਦੋ ਕਬਰਾਂ ਬਣੀਆਂ ਹੋਈਆਂ ਨੇ ਗਨੀ ਖਾਨ ਅਤੇ ਨਬੀ ਖਾਨ ਦੀ। ਅਤੇ ਜਦੋਂ ਇਹ ਉਹ ਇੱਥੇ ਆਏ।
ਤੇ ਫਿਰ ਇਸ ਅਸਥਾਨ ਤੇ ਆ ਕੇ ਗਨੀ ਖਾਨ ਤੇ ਨਬੀ ਖਾਨ ਜੀ ਨੇ ਗੁਰੂ ਜੀ ਦੀ ਸੇਵਾ ਕੀਤੀ ਤੇ ਗੁਰੂ ਜੀ ਵਾਸਤੇ ਨੀਲੇ ਰੰਗ ਦਾ ਇੱਕ ਬਸਤਰ ਤਿਆਰ ਕਰਵਾਏ ਗਏ ਸਨ। ਤੇ ਗੁਰੂ ਜੀ ਇਸ ਅਸਥਾਨ ਤੇ ਦੋ ਦਿਨ ਦੋ ਰਾਤਾਂ ਰਹੇ ਤੇ ਇੱਥੇ ਹੀ ਉਹਨਾਂ ਨੇ ਆਰਾਮ ਕੀਤਾ ਸੀ। ਤੇ ਬਿਲਕੁਲ ਸਾਹਮਣੇ ਹੀ ਇੱਕ ਕਮਰਾ ਬਣਿਆ ਹੋਇਆ ਗੁਰਦੁਆਰਾ ਸਾਹਿਬ ਵਿੱਚ, ਇੱਥੇ ਹੀ ਉਹਨਾਂ ਨੇ ਆਰਾਮ ਕੀਤਾ ਸੀ। ਤੇ ਉਸ ਤੋਂ ਉਪਰੰਤ ਸਤਿਗੁਰੂ ਜੀ ਨੂੰ ਪਲੰਘ ਤੇ ਬਿਠਾ ਕੇ ਅਗਲੇ ਪਾਵੇ ਗਨੀ ਖਾਨ ਤੇ ਨਬੀ ਖਾਨ ਤੇ ਪਿਛਲੇ ਪਾਵੇ ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੇ ਚੁੱਕ ਲਏ ਤੇ ਪਿੱਛੇ ਭਾਈ ਦਇਆ ਸਿੰਘ ਜੀ ਮੋਰਾਂ ਦੇ ਖੰਭ ਦੀ ਚੌਰ ਕਰਨ ਲੱਗ ਗਏ। ਤੇ ਇਸ ਤਰ੍ਹਾਂ ਕੌਤਕ ਰਚਦੇ ਹੋਏ ਗੁਰੂ ਜੀ ਉੱਚ ਦਾ ਪੀਰ ਬਣ ਕੇ ਬਾਈ ਪੋਹ ਦੀ ਪਿਛਲੀ ਰਾਤ ਨੂੰ ਇਸ ਜਗ੍ਹਾ ਤੋਂ ਨਿਕਲ ਕੇ ਗੁਰਦੁਆਰਾ ਕਿਰਪਾਨ ਭੇਟ ਸਾਹਿਬ, ਗੁਰਦੁਆਰਾ ਕਟਾਣਾ ਸਾਹਿਬ ਤੇ ਪਿੰਡ ਰਾਮਪੁਰ, ਪਿੰਡ ਕਨੈਚ ਹੁੰਦੇ ਹੋਏ ਆਲਮਗੀਰ ਸਾਹਿਬ ਪਹੁੰਚੇ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਉਹ ਚੀਜ਼ਾਂ ਦੇ ਦਰਸ਼ਨ ਕਰਵਾਉਂਦੇ ਹਾਂ ਜੋ ਗੁਰੂ ਜੀ ਨੇ ਗਨੀ ਖਾਨ ਤੇ ਨਬੀ ਖਾਨ ਨੂੰ ਦਿੱਤੇ ਸਨ। ਤੇ ਇਹ ਤੁਸੀਂ ਦੇਖ ਸਕਦੇ ਹੋ ਤੇ ਵੀਡੀਓ ਪਾਉਜ਼ ਕਰਕੇ ਵੀ ਪੜ੍ਹ ਸਕਦੇ ਹੋ। ਇਹਨਾਂ ਦੇ ਜੋ ਓਰੀਜਨਲ ਨੇ ਉਹ ਗਨੀ ਖਾਨ ਤੇ ਨਬੀ ਖਾਨ ਦੀ ਨੌਵੀਂ ਪੀੜ੍ਹੀ ਕੋਲ ਲਾਹੌਰ ਪਾਕਿਸਤਾਨ ਵਿੱਚ ਨੇ ਤੇ ਇਹ ਫੋਟੋ ਕਾਪੀ ਨੇ ਜੋ ਉੱਥੇ ਗੁਰਦੁਆਰਾ ਸਾਹਿਬ ਵਿੱਚ ਲੱਗੀਆਂ ਹੋਈਆਂ। ਤੇ ਫਿਰ ਦਸਮ ਪਿਤਾ ਜੀ ਦਾ ਪਤਾ ਨਾ ਲੱਗਣ ਤੇ ਦਸ ਦਸ ਹਜ਼ਾਰ ਦੀਆਂ ਮੁਗਲ ਫੌਜਾਂ ਨੇ ਟੁਕੜੀਆਂ ਬਣਾ ਕੇ ਆਲੇ ਦੁਆਲੇ ਗੁਰੂ ਜੀ ਦੀ ਭਾਲ ਲਈ ਨਿਕਲ ਪਈਆਂ ਸਨ। ਤਾਂ ਦਿਲਬਾਗ ਖਾਨ ਮਾਛੀਵਾੜੇ ਦੀ ਘੇਰਾਬੰਦੀ ਕੀਤੀ ਹੋਈ ਸੀ ਤੇ ਦਿੱਲੀਓਂ ਚੱਲਣ ਸਮੇਂ ਦਿਲਬਾਗ ਖਾਨ ਨੇ ਸੁੱਖਣਾ ਸੁੱਖੀ ਕਿ ਅੱਲਾਹ ਤਾਲਾ ਮੇਰੀ ਫੌਜ ਨੂੰ ਗੁਰੂ ਜੀ ਦਾ ਟਾਕਰਾ ਨਾ ਕਰਨਾ ਪਵੇ, ਇਸ ਬਦਲੇ ਮੈਂ ਪੰਜ ਸੌ ਮੋਹਰਾਂ ਉੱਚ ਦੇ ਪੀਰ ਨੂੰ ਭੇਟ ਕਰਾਂਗਾ। ਤੇ ਇਸ ਸਥਾਨ ਤੇ ਪਹੁੰਚ ਕੇ ਸਵੇਰ ਦਾ ਸਮਾਂ ਸੀ ਤੇ ਮੁਗਲ ਫੌਜਾਂ ਨੇ, ਸ਼ਾਹੀ ਫੌਜਾਂ ਨੇ ਗੁਰੂ ਜੀ ਨੂੰ ਰੋਕ ਲਿਆ। ਤੇ ਦਿਲਬਾਗ ਖਾਨ ਨੇ ਗੁਰੂ ਜੀ ਨੂੰ ਪੁੱਛਿਆ, ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ? ਤਾਂ ਭਾਈ ਨਬੀ ਖਾਨ ਨੇ ਬੋਲਿਆ, ਇਹ ਸਾਡੇ ਉੱਚ ਦੇ ਪੀਰ ਹਨ ਤੇ ਪਵਿੱਤਰ ਅਸਥਾਨਾਂ ਦੀ ਜ਼ਿਆਰਤ ਕਰ ਰਹੇ ਹਨ। ਤਾਂ ਉਸਨੇ ਕਿਹਾ ਕਿ ਤੁਹਾਨੂੰ ਸਾਨੂੰ ਸ਼ਨਾਖਤ ਕਰਵਾਉਣੀ ਪਵੇਗੀ, ਤਾਂ ਹੀ ਤੁਹਾਨੂੰ ਅੱਗੇ ਜਾਣ ਦਿੱਤਾ ਜਾਵੇਗਾ। ਤਾਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਸਾਡੇ ਨਾਲ ਖਾਣਾ ਖਾਣਾ ਪਵੇਗਾ। ਤਾਂ ਨਬੀ ਖਾਨ ਤੇ ਗਨੀ ਖਾਨ ਨੇ ਬੋਲਿਆ ਕਿ ਸਾਡੇ ਉੱਚ ਦੇ ਪੀਰ ਦਾ ਤਾਂ ਰੋਜ਼ਾ ਰੱਖਿਆ ਹੋਇਆ ਹੈ।
ਤਾਂ ਅਸੀਂ ਤੁਹਾਡੇ ਨਾਲ ਖਾਣੇ 'ਤੇ ਬੈਠਾਂਗੇ। ਅਤੇ ਉਸ ਤੋਂ ਬਾਅਦ ਭਾਈ ਦਇਆ ਸਿੰਘ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਤਾਂ ਰੋਜ਼ੇ ਦੇ ਬਹਾਨੇ ਬਚ ਗਏ, ਪਰ ਸਾਡਾ ਕੀ ਬਣੇਗਾ? ਤਾਂ ਗੁਰੂ ਜੀ ਨੇ ਆਪਣੇ ਕਮਰ ਕਸੇ ਵਿੱਚੋਂ ਇੱਕ ਛੋਟੀ ਜਿਹੀ ਕਿਰਪਾਨ ਕੱਢ ਕੇ ਭਾਈ ਦਇਆ ਸਿੰਘ ਜੀ ਨੂੰ ਦਿੱਤੀ ਅਤੇ ਕਿਹਾ, ਜਦੋਂ ਤੁਸੀਂ ਖਾਣਾ ਖਾਣ ਲੱਗੋਗੇ ਤਾਂ ਇਹ ਕਿਰਪਾਨ ਭੇਟ ਕਰ ਦੇਣਾ ਅਤੇ ਵਾਹਿਗੁਰੂ ਦਾ ਨਾਮ ਲੈ ਕੇ ਤੁਸੀਂ ਖਾਣਾ ਛਕ ਲੈਣਾ, ਖਾਣਾ ਤੁਹਾਡਾ ਪ੍ਰਸ਼ਾਦ ਬਣ ਜਾਵੇਗਾ। ਅਤੇ ਉਸ ਤੋਂ ਬਾਅਦ ਅੱਜ ਤੱਕ ਹਮੇਸ਼ਾ ਪ੍ਰਸ਼ਾਦ ਵਿੱਚ ਕਿਰਪਾਨ ਭੇਟ ਕੀਤੀ ਜਾਂਦੀ ਹੈ ਅਤੇ ਅੱਗੇ ਵੀ ਇੱਦਾਂ ਹੀ ਕੀਤੀ ਜਾਵੇਗੀ। ਅਤੇ ਉਸ ਤੋਂ ਬਾਅਦ ਜਦੋਂ ਗੁਰੂ ਜੀ ਉੱਥੋਂ ਜਾਣ ਲੱਗੇ ਤਾਂ ਗੁਰੂ ਜੀ ਨੇ ਦਿਲਬਾਗ ਖਾਨ ਨੂੰ ਕਿਹਾ ਕਿ ਵੀ ਤੂੰ ਤਾਂ ਬਚਨ ਕੀਤਾ ਸੀ ਕਿ ਤੂੰ ਉੱਚ ਦੇ ਪੀਰ ਨੂੰ ਪੰਜ ਸੌ ਮੋਹਰਾਂ ਭੇਟ ਕਰੇਗਾ। ਤਾਂ ਦਿਲਬਾਗ ਖਾਨ ਨੇ ਤੁਰੰਤ ਹੀ ਪੰਜ ਸੌ ਮੋਹਰਾਂ ਗੁਰੂ ਜੀ ਨੂੰ ਭੇਟ ਕੀਤੀਆਂ ਅਤੇ ਗੁਰੂ ਜੀ ਦਾ ਆਸ਼ੀਰਵਾਦ। ਅਤੇ ਫਿਰ ਗੁਰੂ ਜੀ ਨੇ ਉੱਥੋਂ ਚਾਲੇ ਪਾ ਦਿੱਤੇ ਅਤੇ ਉਸ ਤੋਂ ਬਾਅਦ ਫਿਰ ਉਹ ਆਲਮਗੀਰ ਸਾਹਿਬ ਗਏ ਅਤੇ ਉੱਥੇ ਦੀ ਆਪਾਂ ਇਸ ਤੋਂ ਅੱਗੇ ਵੀਡੀਓ ਅਪਲੋਡ ਕਰਾਂਗੇ। ਅਤੇ ਤਦ ਤੱਕ ਤੁਸੀਂ ਮੇਰੇ ਜਿੰਨੇ ਵੀ ਬਣਾਏ ਹੋਏ ਨੇ ਸਫਰ ਸ਼ਹਾਦਤ ਛੇ ਪੋਹ, ਸੱਤ ਪੋਹ, ਅੱਠ ਪੋਹ, ਨੌ ਪੋਹ ਅਤੇ ਦਸ ਪੋਹ ਦਾ ਆਪਣੇ ਇੱਕ ਵੀਡੀਓ ਪਹਿਲਾਂ ਹੀ ਅਪਲੋਡ ਕਰ ਦਿੱਤੀ ਹੈ ਜੀ, ਛੋਟੇ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਲਿਜਾਇਆ ਗਿਆ ਸੀ, ਅਤੇ ਤੁਸੀਂ ਉਹ ਜ਼ਰੂਰ ਦੇਖ ਲੈਣਾ ਜੀ। ਉਹ ਆਪਣੇ ਦਸ ਪੋਹ ਵਿੱਚ ਪਈ ਹੋਈ ਹੈ ਅਤੇ ਇਹ ਵੀ ਦਸ ਪੋਹ ਦਾ ਹੀ ਇੱਕ ਪਾਰਟ ਹੈ ਜੀ, ਅਤੇ ਤੁਸੀਂ ਇਹ ਵੀ ਜ਼ਰੂਰ ਦੇਖ ਲੈਣਾ ਜੀ। ਅਤੇ ਬਾਕੀ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਕਰ ਦਿਓ ਅਤੇ ਸ਼ੇਅਰ ਕਰ ਲਿਓ ਜੀ, ਤਾਂ ਜੋ ਹੋਰ ਵੀ ਸਾਰੇ ਜਾਣੇ ਮੇਰੀ ਵੀਡੀਓ ਨੂੰ ਜ਼ਰੂਰ ਦੇਖ ਸਕਣ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।